ਕਲਗੀਧਰ ਪਾਤਸ਼ਾਹ ਦਾ ਮਾਮਾ ਸੀ ਮਾਮਾ ਕਿਰਪਾਲ ਚੰਦ ਜੀ, ਇਹ ਵੀ ਫੌਜ ਦੇ ਵਿੱਚ ਭਰਤੀ ਸਨ। ਭਾਵੇਂ ਸਤਿਗੁਰਾਂ ਦਾ ਕੋਈ ਰਿਸ਼ਤੇਦਾਰ ਸੀ ਤੇ ਭਾਵੇਂ ਕੋਈ ਸਿੱਖ, ਉਹ ਸਾਰੇ ਬਰਾਬਰ ਨੇ। ਗੁਰੂ ਨੂੰ ਕੋਈ ਰਿਸ਼ਤੇਦਾਰ ਜਾਂ ਕੋਈ ਭੈਣ ਭਰਾ ਕੋਈ ਨਹੀਂ। ਗੁਰੂ ਨੂੰ ਉਹ ਪਿਆਰੇ ਨੇ ਜਿਹੜੇ ਨੰਗੇ ਪੈਰੀ ਘੋੜਿਆਂ ਦੀ ਸੇਵਾ ਕਰਦੇ ਨੇ, ਨੰਗੇ ਪੈਰੀ ਗੁਰੂ ਕੇ ਲੰਗਰਾਂ ਦੀ ਸੇਵਾ ਕਰਦੇ ਨੇ। ਗੁਰੂ ਖਾਲਸਾ ਜੀ ਕਲਗੀਧਰ ਪਾਤਸ਼ਾਹ ਉਹਨਾਂ ਤੇ ਵੱਧ ਖੁਸ਼ਾ ਕਰਦੇ ਨੇ। ਮਹਾਰਾਜ ਜੀ ਉਹਨਾਂ ਤੇ ਖੁਸ਼ੀ ਹੁੰਦੀ ਹੈ। ਗੁਰੂ ਘਰ ਦੀ ਸੇਵਾ ਕਰਨੀ ਕੋਈ ਸੌਖੀ ਥੋੜੀ ਹੈ। ਕਿਤੇ ਦਲ ਪੰਥ ਦੇ ਵਿੱਚ ਜਾ ਕੇ ਵੇਖਿਓ, ਸਿੰਘ ਲੱਕੜਾਂ ਵੀ ਆਪ ਵੱਢਦੇ ਨੇ, ਸਿੰਘ ਪ੍ਰਸ਼ਾਦਾ ਵੀ ਆਪ ਤਿਆਰ ਕਰਦੇ ਨੇ। ਘੋੜੇ ਨੂੰ ਖਰਖਣਾ ਕਰਨਾ, ਘੋੜੇ ਤੇ ਕਾਠੀ ਪਾਉਣੀ, ਪੱਠੇ ਵੱਢਣੇ ਕੋਈ ਨਿੱਕਾ ਮੋਟੀ ਕੰਮ ਥੋੜੀ ਹੈ। ਇਹ ਪੰਥ ਗੁਰੂ ਖਾਲਸਾ ਜੀ ਕਲਗੀਧਰ ਪਾਤਸ਼ਾਹ ਦਾ ਪੰਥ ਹੈ ਤੇ ਕਲਗੀਧਰ ਦੀ ਸੇਵਾ ਕਰਦਾ ਏ। ਫਿਰ ਸਤਿਗੁਰਾਂ ਨੇ ਕੀ ਕਿਹਾ? ਇਨ ਕੀ ਸਮਸਰ ਜੋ ਕਰੇ ਜਲ ਜਾਏ ਕੁਲ ਸਾਥ। ਜਿਹੜਾ ਮੇਰੇ ਖਾਲਸੇ ਦੀ ਬਰਾਬਰੀ ਕਰੇਗਾ, ਮੇਰੇ ਖਾਲਸੇ ਦੀ ਰੀਸ ਕਰੇਗਾ, ਕੁੱਲਾਂ ਹੀ ਗਰਕ ਕਰ ਦਿਆਂਗੇ। ਐਡਾ ਵੱਡਾ ਪੰਥ ਸਤਿਗੁਰਾਂ ਨੇ ਪ੍ਰਗਟ ਕੀਤਾ।